ਸਸ਼ਟਿਕਾਲ ਸਾਰੇ ਲੁਧਿਆਣਾ ਵਾਸੀਆਂ ਨੂੰ Uh, राही मैं लोगों आश्वासन देना चाहती हाँ कि जीड़ी पेट्रोल डीलरस एंड टैंकरस की दिक्कत आई हुई है तो जी एक परसीव्ड शॉर्टेज की गल चली हुई है पैनिक चलिया हुआ है मैं लुधियाना रिक्वेस्ट करती हाँ कि असी पैनिक बिल्कुल ना करिए uh, सरकार तो जिला प्रशासन वालों हर वो स्टैप लिया जा रहा है सो दैट इस तरह की कोई असेंशियल सर्विस एंड सप्लाई ऑफ फ्यूल अफेक्ट ना हो ਦੇ ਸਾਰੇ ਡੀਲਰ ਐਸੋਸੀਏਸ਼ਨਸ ট্রান্সਪੋਰਟਰਸ ਐਟ cetera ਤੇ ਨਾਲ ਪੁਲਿਸ ਪ੍ਰਸ਼ਾਸਨ ਦੇ ਲੁਧਿਆਣਾ ਦੇ ਕਮਿਸ਼ਨਰੇਟ ਤੋਂ ਸੀਨੀਅਰ ਅਫੀਸਰ ਮੈਮ ਸੌਮਿਆ ਇੱਥੇ ਜੁਆਇੰਟ ਸੀਪੀ ਮੌਜੂਦ ਨੇ ਤੇ ਐਸਐਸਪੀ ਖੰਨਾ ਤੇ ਜਗਰਾਉਂ ਨਾਲ ਵੀ ਅਸੀਂ ਪੂਰਾ رابطہ ਕਰ ਲਿਆ ਹੈਗਾ ਤੇ ਅਸੀਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦੇ ਆਂ ਥੈਟ ਫੁੱਲ ਸਿਕਿਉਰਿਟੀ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਡਿਪੋਜ਼ ਨਾਲ ਜਹਾਂ ਤੱਕ ਕਿ ਦੂਜੇ ਜ਼ਿਲ੍ਹਿਆਂ ਨਾਲ رابطہ ਹੈ ਇੱਕ ਸਪਲਾਈ ਚੇਨ ਬਣਾਉਂ ਕਲ ਹੈ ਉਹ ਸਾਰੇ ਪ੍ਰਬੰਧ ਪੂਕਤੇ ਕੀਤੇ ਜਾ ਰਹੇ ਨੇ ਤੇ ਜਲਦ ਹੀ ਜਿਹੜੀ ਇਹ ਪਰਸੀਵਡ ਸ਼ਾਰਟੇਜ ਹੈ ਇਹਦੇ ਨਾਲ ਵਿਜਿਠਣ ਲਈ ਅਸੀਂ ਕਾਮਯਾਬ ਰਵਾਂਗੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਕਿਸੇ ਵੀ ਰੂਮਰਸ ਨੂੰ ਅਫਵਾਹਾਂ ਨੂੰ ਉਹ ਇੰਪੋਰਟੈਂਸ ਨਾ ਦੇਣ ਤੇ ਪੰਪਾਂ ਦੇ ਬਾਹਰ ਲਾਈਨ ਲਗਾ ਕੇ ਕੋਈ ਰੈਸ਼ਨਲਾਈਜ਼ ਕਰਕੇ ਸਪਲਾਈ ਇਸ ਤਰ੍ਹਾਂ ਸ਼ਾਰਟ ਕਰਨ ਦੀ ਕੋਈ ਲੋੜ ਨਹੀਂ ਹੈ ਜਲਦ ਹੀ ਇਸ ਦੇ ਪੂਰੇ ਉਪਾਅਲੇ ਜਿਹੜੇ ਹੈਗੇ ਸਰਕਾਰ ਵੱਲੋਂ ਕਰਵਾਏ ਜਾਣਗੇ ਤੇ ਤੁਸੀਂ ਸਹਯਮ ਰੱਖੋ ਤੇ ਕੋਈ ਅਫਵਾਹਾਂ ਜੇਕਰ ਫੈਲਦੀਆਂ ਹੈਗੀਆਂ ਉਹਨਾਂ ਦੇ ਨਾਲ ਤੁਸੀਂ ਪੈਨਿਕ ਨਾ ਹੋ ਅਸੀਂ ਹਰ ਸਟੌਪ ਤੇ ਹਰ ਸਟੈਪ ਤੇ ਤੁਹਾਡੇ ਨਾਲ ਹੈਗੇ ਤੇ ਸਮੇਂ-ਸਮੇਂ ਤੇ ਇਸ ਚੀਜ਼ ਦੇ ਉੱਤੇ ਤੁਹਾਨੂੰ ਸਾਰੇ ਅਪਡੇਟਸ ਦਿੰਦੇ ਰਹਿਾਂਗੇ ਧੰਨਵਾਦ